ਤੇਜ਼ ਗਰਮੀ, ਧੁੱਪ ਤੇ ਲੂ ਵਾਲੀ ਹਵਾ ਤੋਂ ਇਸ ਵੇਲੇ ਕੁਝ ਰਾਹਤ ਮਿਲਦੀ ਹੋਈ ਪੰਜਾਬ ਦੇ ਲੋਕਾਂ ਨੂੰ ਤੇ ਹੋਰ ਅ, ਦਿੱਲੀ ਦੇ ਲੋਕਾਂ ਨੂੰ ਕਿਤੇ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਬੀਤੇ ਦਿਨ ਹੀ ਵੇਖਿਆ ਗਿਆ ਇੱਕ ਮਈ ਨੂੰ ਕਿੰਜ ਤੇਜ਼ ਹਵਾਵਾਂ ਤੇ ਹਨੇਰੀ ਤੇ ਤੂਫਾਨ ਨੇ ਦਸਤਕ ਦਿੱਤੀ ਤੇ ਕਈ ਥਾਵਾਂ ਤੇ ਤੇਜ਼ ਮੀਂਹ ਵੀ ਪਿਆ ਹੈ, ਜਿਸ ਕਰਕੇ ਅ, ਰਾਹਤ ਕੁਝ ਨਾ ਕੁਝ ਤਾਂ ਮਿਲੀ ਹੈ। ਪਰ ਉੱਥੇ ਹੀ ਗੱਲ ਕਰੀਏ, ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਅਗਲੇ ਆਉਣ ਵਾਲੇ ਤਿੰਨ ਤੋਂ ਚਾਰ ਦਿਨਾਂ ਤੱਕ ਦਾ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ। ਦੱਸਿਆ ਜਾ ਰਿਹਾ, ਮੌਸਮ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੰਜ ਹੀ ਹਨੇਰੀ ਤੂਫਾਨ ਦੇ ਨਾਲ ਮੀਂਹ ਦੇ ਆਸਾਰ ਬਣੇ ਹੋਏ ਨੇ ਤੇ ਉੱਥੇ ਹੀ ਹੋਰ ਵੀ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾ ਜਿਹੜੀ ਹੈ ਚੱਲੇਗੀ, ਹਨੇਰੀ ਇੱਦਾਂ ਹੀ ਆਂਦੀ ਰਹੇਗੀ। ਯੈਲੋ ਅਲਰਟ ਜਿਸ ਦਾ ਜਾਰੀ ਕੀਤਾ ਗਿਆ। ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਦੇ ਵਿੱਚ ਪਟਿਆਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸਣੇ ਹੋਰ ਕਈ ਥਾਵਾਂ ਤੇ ਮੀਂਹ ਪੈਣ ਦੀ, ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਤੇ ਉੱਥੇ ਹੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਤਾਂ ਦਿੱਲੀ ਐਨਸੀਆਰ ਦੇ ਵਿੱਚ ਕੱਲ੍ਹ ਰਾਤ ਦੇ ਵਿੱਚ ਨੂੰ ਵੀ ਵੇਖਿਆ ਗਿਆ ਕਾਫੀ ਤੇਜ਼ ਹਵਾਵਾਂ ਚੱਲੀਆਂ, ਜਿਸ ਕਰਕੇ ਆ- ਆਵਾਜਾਈ ਕੁਝ ਪ੍ਰਭਾਵਿਤ ਦੇਖੀ ਜਾ ਰਹੀ, ਕਿਉਂਕਿ ਤੇਜ਼ ਹਵਾ ਚੱਲਣ ਦੇ ਨਾਲ ਜਿਹੜੇ ਦਰਖਤ ਨੇ ਉਹ ਵੀ ਡਿੱਗ ਜਾਂਦੇ ਨੇ ਤੇ ਆਵਾਜਾਈ ਕਾਫੀ ਪ੍ਰਭਾਵਿਤ ਹੁੰਦੀ ਹੈ। ਅ, ਤੇ ਇਸ ਨੂੰ ਲੈ ਕੇ ਹੁਣ ਅੱਗੇ ਆਉਣ ਵਾਲੇ ਚਾਰ ਦਿਨਾਂ 'ਚ ਕਿੰਨੀ ਕੁ ਰਾਹਤ ਲੋਕਾਂ ਨੂੰ ਮਿਲੇਗੀ, ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਅਚਾਨਕ ਜੋ ਇਹ ਗਰਮੀ ਵਧੀ ਸੀ ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਵੀ ਹੋ ਗਏ ਸੀ। ਅ, ਐਤਕੀਂ ਸਰਦੀ ਦੀ ਗੱਲ ਕਰੀਏ ਤੇ ਖਾਸ ਸਰਦੀਆਂ ਨਹੀਂ ਪਈਆਂ, ਗਰਮੀ ਜ਼ਿਆਦਾ ਜਲਦੀ ਆਈ ਤੇ ਕਿਤੇ ਨਾ ਕਿਤੇ ਇਹ ਵੀ ਸੀਗਾ ਲੋਕਾਂ ਨੂੰ ਕਿ ਮੀਂਹ ਪੈ ਜਾਵੇ, ਹਵਾ ਚੱਲ ਜਾਵੇ ਤਾਂ ਕਿ ਮੌਸਮ ਦੇ ਵਿੱਚ ਰਾਹਤ ਹੋਵੇ। ਤਾਂ ਹੁਣ ਕੱਲ੍ਹ ਤੋਂ ਹੀ ਦੇਖਿਆ ਜਾ ਰਿਹਾ, ਯਾਨੀ ਕਿ ਇੱਕ ਮਈ ਤੋਂ ਹੀ ਵੇਖਿਆ ਜਾ ਰਿਹਾ ਕੁਝ ਨਾ ਕੁਝ ਰਾਹਤ ਦੇਖਣ ਨੂੰ ਮਿਲੀ ਹੈ। ਤੇ ਆਉਣ ਵਾਲੇ ਤਿੰਨ ਚਾਰ ਦਿਨਾਂ 'ਚ ਵੀ ਜੋ ਯੈਲੋ ਅਲਰਟ ਜਾਰੀ ਕੀਤਾ ਹੈ, ਇਸ ਦਾ ਕਿੰਨਾ ਕੁ ਅਸਰ ਵੇਖਿਆ ਜਾਵੇਗਾ।